ਪਿੰਨੀਆਂ ਜੀ ਪਹਿਲਾਂ ਹਲਵਾਈ ਦਾ ਕੰਮ ਮੇਰੇ ਘਰ ਵਾਲੇ ਕਰਦੇ ਸੀ ਜੀ, ਤੇ ਨਾਲ ਨਾਲ ਮੈਂ ਵੀ ਕਰਨ ਲੱਗੀ ਜੀ। ਬਾਅਦ 'ਚ ਹਾਲਾਤ ਇਹੋ ਜਿਹੇ ਹੋ ਗਏ, ਐਕਸੀਡੈਂਟ ਹੋ ਗਿਆ ਸੀ ਘਰ ਵਾਲੇ ਦਾ, ਤਾਂ ਫਿਰ ਪਿੰਨੀਆਂ ਆਪ ਬਣਾਉਣ ਲੱਗੀ, ਨਾਲ ਪੰਜ ਸੱਤ ਕੁੜੀਆਂ ਨੂੰ ਨਾਲ ਲਾਇਆ। ਸਪਲਾਈ ਕਰਦੇ, ਪਿੰਨੀਆਂ ਬਣਾਉਂਦੇ ਸੀ ਤੇ ਵਧੀਆ ਪਿੰਨੀਆਂ ਆਪਣੀਆਂ ਬਣਦੀਆਂ ਸੀ, ਤੇ ਹੌਲੀ ਹੌਲੀ ਆਪੇ ਘਰੇ ਵੀ ਆ ਕੇ ਲਿਜਾਣ ਲੱਗੇ ਹੁਣ ਤਾਂ ਜੀ। ਗਰਮੀ 'ਚ ਥੋੜ੍ਹਾ ਜਿਹਾ ਘੱਟ ਹੈਗਾ, ਸਰਦੀਆਂ 'ਚ ਜ਼ਿਆਦਾ ਜੀ।
ਕਿਸ ਤਰ੍ਹਾਂ? ਰੋਜ਼ ਦੀ ਕਿੰਨੀ ਕੁ ਪਿੰਨੀ ਵੇਚ ਲੈਂਦੇ ਹੋ?
25-30 ਕਿਲੋ ਜੀ ਵੇਚ ਲੈਂਦੇ।
ਸਾਨੂੰ ਕੰਮ ਕਰਦੇ 6-7 ਸਾਲ ਹੋ ਗਏ ਜੀ। ਵਧੀਆ ਸਾਨੂੰ ਬੈਨੀਫਿਟ ਹੋਈ ਜਾਂਦਾ ਵੀ ਆਪਦਾ ਮਹੀਨੇ ਦਾ ਗੁਜ਼ਾਰਾ ਅਸੀਂ ਵਧੀਆ ਕਰ ਸਕਦੇ ਹਾਂ। ਘਰ ਬਾਰ ਵਧੀਆ ਚੱਲਦਾ ਜੀ।
ਕੀ ਨਾਂ ਹੈ ਜੀ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਕੰਮ ਕਰਦੇ ਹੋ?
ਮੇਰਾ ਨਾਮ ਅਨੀਤਾ ਦੇਵੀ ਹੈ ਜੀ, ਮੈਂ ਹਰਿਆਣੇ ਦੇ ਰਹਿਣ ਵਾਲੀ ਹਾਂ, ਪੰਜਾਬ ਦੇ ਮੁਕਤਸਰ 'ਚ ਵਿਆਹੀ ਹਾਂ। ਹਾਂਜੀ, ਤੇ ਪਿੰਨੀਆਂ ਦਾ ਕੰਮ ਹੈ ਸਾਡਾ।
ਪਿੰਨੀਆਂ ਬਣਾਉਣ ਦੀ ਸ਼ੁਰੂਆਤ ਕਿਵੇਂ ਹੋਈ ਸੀ, ਕਿਸ ਗੱਲ ਨੇ ਤੁਹਾਨੂੰ ਇਸ ਪਾਸੇ ਉਤਸ਼ਾਹਿਤ ਕੀਤਾ?
ਪਿੰਨੀਆਂ ਜੀ ਪਹਿਲਾਂ ਹਲਵਾਈ ਦਾ ਕੰਮ ਮੇਰੇ ਘਰ ਵਾਲੇ ਕਰਦੇ ਸੀ ਜੀ, ਤੇ ਨਾਲ ਨਾਲ ਮੈਂ ਵੀ ਕਰਨ ਲੱਗੀ ਜੀ। ਬਾਅਦ 'ਚ ਹਾਲਾਤ ਇਹੋ ਜਿਹੇ ਹੋ ਗਏ, ਐਕਸੀਡੈਂਟ ਹੋ ਗਿਆ ਸੀ ਘਰ ਵਾਲੇ ਦਾ, ਤਾਂ ਫਿਰ ਪਿੰਨੀਆਂ ਆਪ ਬਣਾਉਣ ਲੱਗੀ, ਨਾਲ ਪੰਜ ਸੱਤ ਕੁੜੀਆਂ ਨੂੰ ਨਾਲ ਲਾਇਆ।
ਸ਼ੁਰੂਆਤੀ ਦੌਰ ਦੇ ਵਿੱਚ ਤੁਹਾਨੂੰ ਕੋਈ ਚੁਣੌਤੀਆਂ ਆਈਆਂ ਹੋਣ, ਕਿਉਂਕਿ ਤੁਸੀਂ ਹਰਿਆਣੇ ਦੀ ਭਾਸ਼ਾ ਵੱਖਰੀ ਹੈ, ਇੱਧਰ ਪੰਜਾਬ ਦੇ ਵਿੱਚ।
ਹਾਂਜੀ, ਆਈ ਹਾਂ। ਪਹਿਲਾਂ ਮੈਨੂੰ ਨਹੀਂ ਆਉਂਦੀ ਸੀ ਪੰਜਾਬੀ ਸਮਝ, ਬਾਅਦ 'ਚ ਹੌਲੀ ਹੌਲੀ ਸਿੱਖੀ ਹੈ ਜੀ। ਮੇਰੇ ਬਾਅਦ ਉਹਨਾਂ ਨੂੰ ਦੂਜਿਆਂ ਨੇ ਵੀ ਹੁੰਦਾ ਸੀ ਵੀ ਇਹ ਨਾਕਾ ਹੋ ਗਈ, ਬੋਲੀ ਭਾਸ਼ਾ ਹੋਰ ਹੈ, ਪੰਜਾਬ 'ਚ ਆ ਕੇ ਇੰਨੀ ਤਰੱਕੀ 'ਤੇ ਆ ਗਏ ਹੁੰਦਾ।
ਕਿਸ ਤਰ੍ਹਾਂ ਗਾਹਕਾਂ ਤੱਕ ਪਹੁੰਚ ਬਣਾਈ ਤੁਸੀਂ ਫਿਰ ਉਸ ਸ਼ੁਰੂਆਤ ਤੋਂ?
ਹਾਂਜੀ, ਸਪਲਾਈ ਕਰਦੇ, ਪਿੰਨੀਆਂ ਬਣਾਉਂਦੇ ਸੀ ਤੇ ਵਧੀਆ ਪਿੰਨੀਆਂ ਆਪਣੀਆਂ ਬਣਦੀਆਂ ਸੀ, ਤੇ ਹੌਲੀ ਹੌਲੀ ਆਪੇ ਘਰੇ ਵੀ ਆ ਕੇ ਲਿਜਾਣ ਲੱਗੇ ਹੁਣ ਤਾਂ।
ਪਿੰਨੀਆਂ ਬਣਾਉਣ ਦੀ ਪ੍ਰਕਿਰਿਆ ਕੀ ਹੈ, ਕਿੰਨੇ ਸਮੇਂ 'ਚ ਇਹ ਤਿਆਰ ਹੋ ਜਾਂਦਾ?
ਪਿੰਨੀਆਂ ਜੀ 3-4 ਘੰਟੇ ਲੱਗ ਜਾਂਦੇ ਆ। ਪਹਿਲਾਂ ਭੁਨਾਈ ਕਰੀਏ, ਫਿਰ ਚਾਣੀ ਲਈਏ, ਫਿਰ ਉਹਨਾਂ ਨੂੰ ਬਣਾਈਏ, ਠੰਡੀ ਕਰੀਏ, ਤੇ 3-4 ਘੰਟੇ ਆਰਾਮ ਨਾਲ ਲੱਗ ਜਾਂਦੇ ਜੀ।
ਸੀਜ਼ਨ 'ਚ ਕੋਈ ਫਰਕ ਪੈਂਦਾ ਹੈ ਕਮਾਈ 'ਚ ਕਿਸ ਤਰ੍ਹਾਂ?
ਹਾਂਜੀ ਹਾਂਜੀ, ਗਰਮੀ 'ਚ ਥੋੜ੍ਹਾ ਜਿਹਾ ਘੱਟ ਹੈਗਾ, ਸਰਦੀਆਂ 'ਚ ਜ਼ਿਆਦਾ ਜੀ।
ਰੋਜ਼ ਦੀ ਕਿੰਨੀ ਕੁ ਪਿੰਨੀ ਵੇਚ ਲੈਂਦੇ ਹੋ?
25-30 ਕਿਲੋ ਜੀ ਵੇਚ ਲੈਂਦੇ।
ਠੀਕ। ਪਿੰਨੀਆਂ ਬਣਾਉਣ ਲਈ ਫੰਡ ਕਿਵੇਂ ਤੁਸੀਂ ਪ੍ਰਬੰਧ ਕਰਦੇ ਹੋ?
ਪਿੰਨੀਆਂ ਦਾ ਜੀ ਜਿਹੜਾ ਆਪਾਂ ਸਮਾਨ ਹੈ, ਜਾਂ 30-35 ਕਿਲੋ ਜੀ ਵੇਚਦੇ ਹਾਂ, ਉਹਦੇ ਵਿੱਚ ਜਿਹੜੀ ਬਚਤ ਹੁੰਦੀ ਜੀ, ਉਹ ਅਸੀਂ 6-7 ਮੈਂਬਰ ਵੀ ਜੇ ਬੁੜੀਆਂ ਲਾਈ ਹੋਈ ਹੈ, ਉਹਨਾਂ 'ਤੇ ਆਪਾਂ ਵੰਡ ਲੈਂਦੇ ਹਾਂ, ਬਾਕੀ ਆਪਣੇ ਕੋਲੇ ਹੁੰਦਾ ਉਹਦਾ ਹੀ ਸਮਾਨ ਲਿਆਉਂਦੇ ਹਾਂ।
ਕੋਈ ਅਜੇ ਵੀ ਕੋਈ ਚੁਣੌਤੀਆਂ ਜਿਨ੍ਹਾਂ ਦਾ ਤੁਸੀਂ ਸਾਹਮਣਾ ਕਰ ਰਹੇ ਹੋ ਅਜੇ ਤੱਕ, ਕੋਈ ਸਮੱਸਿਆਵਾਂ, ਚੁਣੌਤੀਆਂ?
ਚੱਲ ਛੋਟੀ ਮੋਟੀ ਸੀ ਸਰ, ਚੱਲਦੀ ਰਹਿੰਦੀ ਹੈ, ਬਾਕੀ ਹੁਣ ਫਿਲਹਾਲ ਠੀਕ ਠਾਕ ਕੰਮ ਵਧੀਆ ਚੱਲੀ ਜਾਂਦਾ।
ਮਤਲਬ ਇਸ ਤੋਂ ਬਾਅਦ ਜ਼ਿੰਦਗੀ ਸੁਧਰ ਗਈ ਤੁਹਾਡੀ?
ਹਾਂਜੀ ਹਾਂਜੀ ਹਾਂਜੀ।
ਕੋਈ ਸਰਕਾਰ ਨੇ ਤੁਹਾਨੂੰ ਕੋਈ ਫਾਇਦਾ?
ਸਰਕਾਰ ਨੇ 10,000 ਦਿੱਤਾ ਸੀ ਜੀ ਇੱਕ ਫੰਡ ਇੱਕ ਵਾਰੀ, ਤੇ ਉਹ 10 ਮੈਂਬਰਾਂ 'ਚ ਵੰਡ ਲਏ ਸੀ, ਉਹਦੇ ਨਾਲ ਚੱਲੀ ਜਾਂਦੀ।
ਠੀਕ ਹੈ।
ਹਾਂਜੀ।
ਤੇ ਤੁਸੀਂ ਜਿਵੇਂ ਫੰਡ ਕਿਵੇਂ ਤੁਸੀਂ ਮਤਲਬ ਜਿਹੜਾ ਇਹਨਾਂ ਪ੍ਰਬੰਧ ਕਰਦੇ ਹੋ? ਤੁਸੀਂ ਦੱਸ ਰਹੇ ਸੀ ਕਿ ਵੀ ਮੈਂ ਕਮਾਈ ਦਾ ਕਿਵੇਂ ਵੰਡਦੇ ਕਿਸ ਤਰ੍ਹਾਂ ਹੋ?
ਸਰ, ਇਹ ਹੈ ਕਿ ਜੀ ਜਿਵੇਂ ਮੰਨ ਲਓ 30-35 ਕਿਲੋ ਪਿੰਨੀਆਂ ਲਿਆਏ ਜੀ ਅਸੀਂ, ਲਿਆ ਕੇ ਵੇਚਤੀਆਂ, ਜਿਹੜੀ ਬਚਤ ਹੈ ਜੀ ਉਹ ਵੰਡ ਲੈਂਦੇ, ਤੇ ਬਾਕੀ ਉਹ ਸਮਾਨ ਲਿਆ ਲਿਆ ਕੇ ਆਪਦੀ ਬਣਾਈ ਜਾਂਦੇ।
ਸ਼ੁਕਰੀਆ। ਹਾਂਜੀ, ਕੀ ਨਾਂ ਹੈ ਜੀ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮਨੀਸ਼ਾ ਨਾਮ ਹੈ ਜੀ ਮੇਰਾ, ਮੈਂ ਆਦਰਸ਼ ਨਗਰ ਸ੍ਰੀ ਮੁਕਤਸਰ ਸਾਹਿਬ ਦੀ ਰਹਿਣ ਵਾਲੀ ਹਾਂ ਜੀ।
ਮਨੀਸ਼ਾ ਜੀ, ਤੁਸੀਂ ਅਨੀਤਾ ਜੀ ਨਾਲ ਪਿੰਨੀਆਂ ਬਣਾਉਣ ਦਾ ਕੰਮ ਕਰਦੇ ਹੋ, ਕਿੰਨੇ ਸਮੇਂ ਤੋਂ ਕਰਦੇ ਹੋ ਤੇ ਕੀ ਬੈਨੀਫਿਟ ਹੁੰਦਾ ਤੁਹਾਨੂੰ?
ਹਾਂਜੀ, ਇਹਨਾਂ ਨਾਲ ਸਾਨੂੰ ਕੰਮ ਕਰਦੇ 6-7 ਸਾਲ ਹੋ ਗਏ ਜੀ। ਵਧੀਆ ਸਾਨੂੰ ਬੈਨੀਫਿਟ ਹੋਈ ਜਾਂਦਾ ਵੀ ਆਪਦਾ ਮਹੀਨੇ ਦਾ ਗੁਜ਼ਾਰਾ ਅਸੀਂ ਵਧੀਆ ਕਰ ਸਕਦੇ ਹਾਂ, ਘਰ ਬਾਰ ਵਧੀਆ ਚੱਲਦਾ ਜੀ।
ਕਿੰਨਾ ਪੜ੍ਹੇ ਹੋ ਤੇ ਕੀ ਗੌਰਮੈਂਟ ਜੋਬ ਵਾਲੀ ਟਰਾਈ ਕੀਤਾ ਕੋਈ?
ਮੈਂ 10 ਪੜ੍ਹੀ ਹਾਂ ਜੀ। ਗੌਰਮੈਂਟ ਜੋਬ ਤਾਂ ਫਾਰਮ ਵਗੈਰਾ ਤਾਂ ਭਰੇ ਹੈ ਜੀ, ਪਰ ਕੋਈ ਉਹ ਨਹੀਂ ਹੈਗਾ, ਕਿਉਂਕਿ ਅੱਜ ਕੱਲ੍ਹ ਜਿਹੋ ਜਿਹਾ ਸਰਕਾਰ ਦੇ ਹਾਲਾਤ ਹੈ ਵੀ ਲੋਕੀ ਸਾਰੇ ਐਵੇਂ ਫਿਰੀ ਜਾਂਦੇ ਵਾਧੂ ਪੜ੍ਹੇ ਹੋਏ, ਅਤੇ 10 ਪੜ੍ਹਿਆਂ ਨੂੰ ਤਾਂ ਨੌਕਰੀ ਤੁਹਾਨੂੰ ਪਤਾ ਕਿੱਥੋਂ ਮਿਲਣੀ ਹੈ।
ਹੋਰ ਔਰਤਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਦੇਖੋ ਜੀ ਇਹੀ ਕਹਿਣਾ ਚਾਹੁੰਦੀ ਹਾਂ ਵੀ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਆਪਦਾ ਕੋਈ ਵੀ ਕੰਮ ਸ਼ੁਰੂ ਕਰੋ, ਵਾਧੂ ਕੰਮ ਹੈਗੇ ਆ ਸਾਈਡ 'ਚ, ਕੋਈ ਵੀ ਕੰਮ ਕਰੋ, ਆਪਦੇ ਘਰ ਦਾ ਗੁਜ਼ਾਰਾ ਚਲਾਓ, ਵੀ ਸਰਕਾਰੀ ਨੌਕਰੀ ਦੇ ਭਰੋਸੇ ਨਾ ਬੈਠੇ ਰਹੋ।
ਕੀ ਨਾਂ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਜੀ, ਮੇਰਾ ਨਾਮ ਅਲਕਾ ਰਾਣੀ ਹੈ। ਮੈਂ ਸ੍ਰੀ ਮੁਕਤਸਰ ਸਾਹਿਬ ਆਦਰਸ਼ ਨਗਰ 'ਚ ਰਹਿਣ ਵਾਲੀ ਹਾਂ। ਮੈਂ ਪਿੰਨੀਆਂ ਦੇ ਕੰਮ ਕਰਦੀ ਹਾਂ।
ਕੀ ਹਾਲਾਤ ਸੀਗੇ ਜਿਹੜਾ ਤੁਹਾਨੂੰ ਇਹ ਤੇ ਕਿਵੇਂ ਤੁਹਾਨੂੰ ਇੱਧਰਲੇ ਪਾਸੇ ਤੁਹਾਡਾ ਰੁਝਾਨ ਪਿਆ ਇਹਨਾਂ ਦੇ ਨਾਲ?
ਜੀ, ਮੇਰੇ ਹਸਬੈਂਡ ਮੁਨੀਮੀ ਕਰਦੇ ਆ ਮੰਡੀ 'ਚ। ਮੈਂ ਵੀ ਉਹਨਾਂ ਦੇ ਬਰਾਬਰ ਖੜ੍ਹ ਕੇ ਕੰਮ ਕਰਨਾ ਚਾਹੁੰਦੀ ਸੀ, ਤਾਂ ਮੈਂ ਪਿੰਨੀਆਂ, ਇਹ ਕੰਮ ਪਿੰਨੀਆਂ ਦਾ ਚੱਲਦਾ ਸੀ ਪਹਿਲਾਂ, ਫਿਰ ਮੈਂ ਇਹਨਾਂ ਨਾਲ ਜੁੜ ਗਈ, ਮੈਂ ਵੀ ਪਿੰਨੀਆਂ ਬਣਾਉਣ ਦਾ ਕੰਮ ਕਰਨ ਲੱਗੀ।
ਹੁਣ ਪਰਿਵਾਰ 'ਚ ਕਿਸ ਤਰ੍ਹਾਂ ਦੇ ਹਾਲਾਤ ਹੈ ਇਸ ਕੰਮ ਤੋਂ?
ਹਾਂਜੀ, ਵਧੀਆ, ਸਾਡਾ ਵਧੀਆ ਗੁਜ਼ਾਰਾ ਹੁੰਦਾ, ਸਾਡਾ ਵਧੀਆ ਕੰਮ ਚੱਲਦਾ। ਅਸੀਂ ਵਧੀਆ ਕੰਮ ਕਰਦੇ ਹਾਂ, ਵਧੀਆ ਲੋਕਾਂ ਨੂੰ ਪਸੰਦ ਵੀ ਆਉਂਦਾ, ਸਾਡੀ ਪਿੰਨੀਆਂ ਵਧੀਆ ਸੇਲ ਹੁੰਦੀ ਹੈ।